ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ, ਜਿਹੜੇ ਗੁਰੂ ਕੇ ਵਜ਼ੀਰ ਤੇ ਗੁਰੂ ਨੇ ਕਿਰਪਾ ਬਖਸ਼ਿਸ਼ ਕਰਕੇ ਗੁਰ ਸ਼ਬਦ ਗਾਇਨ ਕਰਨ ਦੀ ਵੀ ਸੋਝੀ ਬਖਸ਼ਿਸ਼ ਕੀਤੀ, ਉਹਨਾਂ ਦੀ ਆਪਾਂ ਅੰਤਮ ਅਰਦਾਸ ਜੁੜ ਕੇ ਬੈਠੇ, ਕਿਉਂਕਿ ਜਿਹੜਾ ਵਰਤਾਰਾ ਜਿਸ ਦਿਨ ਵਰਤਿਆ ਸਾਰਿਆਂ ਲਈ ਬਹੁਤ ਵੱਡਾ ਦੁਖਦਾਇਕ ਸੀ। ਪਰ ਜਿਨ੍ਹਾਂ ਦਾ ਕੋਈ ਮਾਲੀ ਨੁਕਸਾਨ ਹੋ ਜਾਵੇ, ਉਹ ਸਮੇਂ ਅਨੁਸਾਰ ਭਰਪਾਈ ਹੋ ਸਕਦੀ ਆ, ਪਰ ਇਹੋ ਜਿਹੇ ਗੁਰਸਿੱਖ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਵਜ਼ੀਰ ਤੇ ਗੁਰੂ ਦੇ ਕੀਰਤਨੀ, ਉਹਨਾਂ ਦਾ ਚਲਾ ਜਾਣਾ ਪਰਿਵਾਰ ਲਈ ਵੀ ਬਹੁਤ ਵੱਡਾ ਘਾਟਾ, ਸਿੱਖ ਭਾਈਚਾਰੇ ਲਈ ਵੀ ਬਹੁਤ ਵੱਡਾ ਘਾਟਾ ਤੇ ਕੌਮ ਲਈ ਵੀ ਬਹੁਤ ਵੱਡਾ ਘਾਟਾ। ਗੁਰੂ ਸਾਹਿਬ ਕਿਰਪਾ ਕਰਨ, ਆਪਾਂ ਪਵਿੱਤਰ ਗੁਰਬਾਣੀ ਦੇ ਨਾਲ ਜੁੜੇ ਹੋਏ ਹਾਂ। ਸਤਿਗੁਰੂ ਜੀ ਦੀ ਗੁਰਬਾਣੀ ਸਾਨੂੰ ਬਹੁਤ ਵੱਡਾ ਧਰਵਾਸ ਵੀ ਦਿੰਦੀ ਹੈ। ਹਰੀ ਨਹੀਂ ਹੈ ਡੱਡਰੀ ਪੱਕੀ ਵੱਢਣ ਹਾਰ, ਲੈ ਲੈ ਦਾਤ ਪਹੁੰਚਿਆ ਲਾਵੇ ਕਰ ਤਿਆਰ, ਜਾਂ ਹੁਆ ਹੁਕਮ ਕਿਰਸਾਨ ਦਾ ਤਾਂ ਲੁਣ ਮਿਣਿਆ ਖੇਦਾਰ। ਇਹ ਸਤਿਗੁਰੂ ਜੀ ਸਿੱਖ ਨੂੰ ਸਮਝਾਉਂਦੇ ਭਾਈ ਕਿ ਤੇਰੀ ਸਵਾਸਾਂ ਦੀ ਪੂੰਜੀ, ਜਿਵੇਂ ਕਿਸਾਨ ਆਪਣੀ ਫਸਲ ਖਰੀ ਵੱਢ ਲੈ, ਪਕਾ ਕੇ ਵੱਢ ਲੈ, ਪਰ ਜਿਸਲੇ ਅਚਨਚੇਤ ਕਿਸੇ ਦੀ ਰੁਖਸਤੀ ਇੱਥੋਂ ਹੁੰਦੀ ਹੈ ਇਸ ਧਰਤੀ ਤੋਂ, ਫਿਰ ਉਹ ਵੱਡਾ ਪਰਿਵਾਰ ਲਈ ਵੀ ਦੁੱਖ ਬਣਦਾ ਤੇ ਬਾਕੀਆਂ ਲਈ ਵੀ ਬਣਦਾ, ਕਿਉਂਕਿ ਲੜਾਈ ਦੋ ਮੁਲਕਾਂ ਦੀ, ਉਹਦੇ ਵਿੱਚ ਤੁਸੀਂ ਬਾਰਡਰ ਤੇ ਬੈਠੇ ਹੋ, ਫੇਰ ਵੀ ਤੁਹਾਨੂੰ ਇਸ ਗੱਲ ਤੇ ਤਸੱਲੀ ਵੀ ਬਖਸ਼ਿਸ਼ ਕਰਦਾ, ਤੁਸੀਂ ਗੁਰੂ ਸਾਹਿਬ ਦੀ ਗੁਰਸਿੱਖੀ ਸਾਂਭ ਕੇ ਬੈਠੇ ਆ, ਗੁਰੂ ਘਰਾਂ ਦਾ ਪ੍ਰਬੰਧ ਸਾਂਭ ਕੇ ਬੈਠੇ ਆ, ਤੇ ਤੁਸੀਂ ਉਚੇਚੇ ਤੌਰ ਤੇ ਸਤਿਗੁਰੂ ਜੀ ਦੇ ਸ਼ਬਦ ਦੇ ਪੁਜਾਰੀ ਵੀ। ਔਰ ਭਾਈ ਅਮਰੀਕ ਸਿੰਘ ਜੀ, ਜਿਨ੍ਹਾਂ ਦੇ ਪਿਤਾ ਜੀ ਸੂਬੇਦਾਰ ਅਵਤਾਰ ਸਿੰਘ ਜੀ, ਜਿਨ੍ਹਾਂ ਨੇ ਵੀ ਇਸ ਗੁਰੂ ਘਰ ਦੇ ਵਿੱਚ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ। ਮੈਂ ਇਸ ਅੰਤਮ ਅਰਦਾਸ ਦੇ ਵਿੱਚ, ਇਹ ਸਾਡੇ ਪ੍ਰਧਾਨ ਵੀ ਆ, ਬਾਰ-ਬਾਰ harjindersinghdhami ਦਾ ਧੰਨਵਾਦ ਕਰਨਾ, ਮੈਂ ਕਹਿੰਦਾ ਤੁਸੀਂ ਵੀ ਇਹ ਲਫ਼ਜ਼ ਮੈਂ ਤਾਂ ਵਰਤ ਲਿਆ, ਇਹ ਐਵੇਂ ਨਾ ਵਰਤਿਓ, ਕਿਉਂਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਸਿੱਖਾਂ ਦੀ ਨੁਮਾਇੰਦਗੀ ਭਾਵੇਂ ਪੰਜਾਬ ਹਰਿਆਣੇ 'ਚ ਕਰਦੀ ਹੈ, ਹੁਣ ਤਾਂ ਹਰਿਆਣਾ ਵੀ ਸਭ ਤੋਂ ਲਾਂਭੇ ਹੋ ਗਿਆ, ਪਰ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਜਾਂ ਵਿਦੇਸ਼ ਦੇ ਵਿੱਚ ਕੋਈ ਘਟਨਾ ਵਾਪਰਦੀ ਆ ਤੇ ਹਰ ਇੱਕ ਬੰਦੇ ਦਾ ਧਿਆਨ ਜਿਹੜਾ ਹੈ ਉਹ ਆਕਰਸ਼ਿਤ ਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ। ਅਸੀਂ ਕੋਈ ਤੁਹਾਡੇ ਤੇ ਅਹਿਸਾਨ ਨਹੀਂ ਕੀਤਾ, ਨਾ ਪਰਿਵਾਰ ਤੇ ਕੋਈ ਅਹਿਸਾਨ ਕੀਤਾ। ਸਾਡਾ ਮੁੱਢਲਾ ਇਹ ਫਰਜ਼ ਬਣਦਾ ਕਿ ਆਹ ਬਿਪਤਾ ਦੇ ਸਮੇਂ ਦੇ ਵਿੱਚ ਤੁਹਾਡੇ ਨਾਲ ਆ ਕੇ ਖੜੇ ਹੋਈਏ, ਤੁਹਾਡੇ ਦੁੱਖ ਦੇ ਭਾਈਵਾਲ ਬਣੀਏ। ਜੇ ਜਿਹੜੇ ਬੱਚੇ ਦੋ ਉੱਥੇ ਜੇਰੇ ਇਲਾਜ ਆ ਅੰਮ੍ਰਿਤਸਰ, ਸਾਡੇ ਸਕੱਤਰ ਸਾਹਿਬ ਨੇ ਭੇਜਿਆ ਸੀ ਉਹਨਾਂ ਨੂੰ, ਇੱਕ ਦੀ ਵਿਚਾਰੇ ਦੀ ਇੱਥੋਂ ਕੂਹਣੀ ਤੇ ਇੱਕ ਦਾ ਗੋਡਾ। ਤੇ ਅਸੀਂ ਉਹਨਾਂ ਨੂੰ ਵੀ ਆਫਰ ਕੀਤੀ ਸੀ ਕਿ ਤੁਸੀਂ ਕਿਸੇ ਤਰ੍ਹਾਂ ਦੀ ਮਾਲੀ ਸਹਾਇਤਾ ਵੀ ਤੇ ਦੂਜੇ ਤੌਰ ਤੇ ਤੁਸੀਂ ਜੇ ਇਲਾਜ ਲਈ, ਕਿਉਂਕਿ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਆ, ਜੇ ਤੁਹਾਨੂੰ ਲੋੜ ਆ ਸਾਨੂੰ ਜ਼ਰੂਰ ਦੱਸਿਓ। ਪਰ ਪਰਿਵਾਰ ਨੇ ਕਿਹਾ ਹਾਲੇ ਸਾਨੂੰ ਲੋੜ ਨਹੀਂ। ਸੋ ਮੈਂ ਸਮਝਦਾ ਅੱਜ ਲੜਾਈ ਭਾਵੇਂ ਦੋਹਾਂ ਮੁਲਕਾਂ ਦੀ ਆ, ਪਰ ਜਿੱਲੇ ਤਾਰਾ ਟੁੱਟਦਾ ਤੇ ਫਿਰ ਦੁੱਖ ਉਹ ਮਹਿਸੂਸ ਕੀਤਾ ਜਾਂਦਾ। ਭਾਈ ਅਮਰੀਕ ਸਿੰਘ ਦਾ ਚੰਗੇ ਗੁਰਸਿੱਖ ਹੋਣ ਨਾਤੇ ਸਾਡੇ ਤੋਂ ਚਲੇ ਜਾਣਾ ਦੁੱਖ ਦਾ ਕਾਰਨ ਪਰਿਵਾਰ ਲਈ ਵੀ ਆ ਤੇ ਸਾਡੇ ਵੀ ਸਾਰਿਆਂ ਲਈ ਆ। ਤੇ ਜੁੜ ਕੇ ਅਰਦਾਸ ਇਹ ਕਰੀਏ, ਰਾਣਾ ਰਾਉ ਨਾ ਕੋਰੇ ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੇ ਧੀਰ। ਇਹ ਗੁਰੂ ਸਾਹਿਬ ਜੀ ਦਾ ਸਾਨੂੰ ਹੁਕਮ ਹੀ ਆ ਤੇ ਆਪਾਂ ਉਹ ਵੀ ਸਮਾਂ ਚੇਤੇ ਕਰਨਾ, ਮਰਨੇ ਤੇ ਜਗਤ ਡਰੇ, ਜੀਵਿਆਂ ਲੋੜੇ ਸਭ ਕੋਈ। ਹਰ ਇੱਕ ਦਾ ਮਰਨ ਨੂੰ ਨਹੀਂ ਜੀ ਕਰਦਾ, ਜਿਉਣ ਨੂੰ ਜੀ ਕਰਦਾ। ਪਰ ਸਤਿਗੁਰੂ ਜੀ ਕਹਿੰਦੇ ਜਿਹੜੇ ਗੁਰਸ਼ਬਦ ਦੇ ਵਿੱਚ ਜਿਉਂਦੇ ਜੀ ਆਪਣੇ ਆਪ ਨੂੰ ਸਮੋ ਲੈਂਦੇ, ਜਿਵੇਂ ਭਾਈ ਅਮਰੀਕ ਸਿੰਘ ਨੇ ਸਮੋਇਆ, ਉਹਨਾਂ ਦਾ ਫਿਰ ਲੋਕ ਤੇ ਪਰਲੋਕ ਸੁਹੇਲੇ ਹੋ ਜਾਂਦੇ। ਸੋ ਮੈਂ ਬਤੌਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਸੇਵਾਦਾਰ ਦੇ ਨਾਤੇ ਫਿਰ ਵਾਰ-ਵਾਰ ਕਹਿੰਦਾ, ਮੇਰਾ ਫਰਜ਼ ਬਣਦਾ ਸੀ, ਮੁੱਢਲਾ ਫਰਜ਼ ਬਣਦਾ ਸੀ। ਤੇ ਜਿੱਥੇ ਕੋਈ ਮਾੜੀ ਹੋਰ ਵੀ ਕੋਈ ਕਿਸੇ ਢੰਗ ਦੀ ਇਮਦਾਦ ਹੋਈ, ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਮੈਂ ਆਪਣੀ ਭੈਣ ਨਾਲ ਵੀ, ਕਿਉਂਕਿ ਹਾਲੇ ਉਮਰ ਨੌਜਵਾਨੀ ਦੇ ਵਿੱਚ ਚਲਿਆ ਜਾਣਾ ਸਾਡੇ ਵੀਰ ਦਾ, ਸੋ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ, ਸਤਿਗੁਰੂ ਜੀ ਉਸ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣਾ, ਪਿੱਛੇ ਸਾਰੇ ਤੇ ਖਾਸ ਕਰਕੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਉਦਮ ਬਖਸ਼ਿਸ਼ ਕਰਨਾ। ਤੁੱਛ ਜਿਹੀ, ਕਿਉਂਕਿ ਹੈ ਕੁਛ ਨਹੀਂ, ਤੁੱਛ ਜਿਹੀ ਭੇਟਾ ਜਿਹੜੀ ਉਹ ਭੈਣ ਜੀ ਨੂੰ ਭੇਟ ਕੀਤੀ ਜਾਊਗੀ। ਮੈਂ ਮਹੰਤ ਮਨਜੀਤ ਸਿੰਘ ਜੀ, ਸਾਡੇ ਸਤਿਕਾਰ ਤੇ ਸਾਡੇ ਸਟੇਟ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦੇ, ਉਹਨਾਂ ਦੇ ਨਾਲ ਸਾਡੇ ਪ੍ਰਧਾਨ ਜੀ ਖੜੇ ਆ ਮੇਰੇ ਨਾਲ, ਇਹ ਕੱਲ੍ਹ ਦੇ ਰੂਪਰੇਖਾ ਲਿਖਣ ਡਏ ਸੀ, ਸਰਦਾਰ ਸਾਡੇ ਹਰਚਰਨ ਸਿੰਘ ਜੀ, ਤੇ ਮੇਰੇ ਨਾਲ ਉਚੇਚੇ ਤੌਰ ਤੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਜਿਨ੍ਹਾਂ ਦਾ ਵੀ ਬਹੁਤ ਇਸ ਕਸ਼ਮੀਰ ਜੰਮੂ ਦੇ ਨਾਲ ਵਾਹ ਆ, ਸਰਦਾਰ ਸਰਜੀਤ ਸਿੰਘ ਦੇ ਭਿੱਟੇਵਿੰਡ ਤੇ ਸਾਡੇ ਥੋੜੇ ਸਕੱਤਰ ਸਾਹਿਬਾਨ ਸਾਰੇ ਪਹੁੰਚੇ ਆ। ਮੈਂ ਗੁਰੂ ਚਰਨਾਂ 'ਚ ਅਰਦਾਸ ਕਰਦਾ, ਸਤਿਗੁਰੂ ਜੀ, ਆਹ ਸੰਗਤ ਦੀ ਅਰਦਾਸ ਵੀ ਤੁਸੀਂ ਕਰਨੀ, ਗੁਰੂ ਸਾਹਿਬ ਜੀ ਇਸ ਪਰਿਵਾਰ ਨੂੰ ਆਪਣੇ ਦਰੋਂ ਘਰੋਂ ਦੁੱਖ ਮੰਨਣ ਦਾ ਤੇ ਸਤਿਗੁਰੂ ਜੀ ਇਹ ਭਾਣਾ ਮੰਨਣ ਦਾ ਤੇ ਗੁਰੂ ਸਾਹਿਬ ਜੀ ਦੇ ਆਸ਼ੇ ਅਨੁਸਾਰ ਜ਼ਿੰਦਗੀ ਜਿਉਣ ਦਾ ਸਤਿਗੁਰੂ ਜੀ ਬਲ ਉਦਮ ਬਖਸ਼ਿਸ਼ ਕਰੀਂ। ਇਹ ਬੇਨਤੀ ਕਰਕੇ ਖਿਮਾ ਦਾ ਜਾਚਕ।